ਕਰਦੇ ਆ। ਹਾਕਮ ਵਾਲੀਆ ਜੱਗੂ ਉਰਲੇ ਪਾਸੇ ਲੱਗਿਆ ਹੋਇਆ ਤੇ ਪਰਲੇ ਪਾਸੇ ਵੀ ਗਿੰਨੀ ਵਰਗੇ। ਪਰਲੇ ਸਾਡੇ ਆ ਰੱਜਾ ਚੇਅਰਮੈਨ ਬਾਈ ਸੁਖਵਿੰਦਰ ਸੁੱਖੀ, ਬਾਈ ਪਰਮਿੰਦਰ ਕੁਮਾਰ, ਬਾਈ ਗੁਰਪਾਲ ਸੰਧੂ, ਬਾਈ ਹਰਦੇਵ ਜੀ, ਬਾਈ ਮਨਿੰਦਰ ਨਾਗਰੀ, ਬਾਈ ਹੈਪੀ ਨਾਗਰੀ, ਬਾਈ ਰਮਨਦੀਪ, ਬਹੁਤ ਵੱਡਾ ਯੋਗਦਾਨ ਹੈ। ਉਧਰੋਂ ਬਾਲੀ ਫੌਜੀ ਵੱਲੋਂ ਹਜ਼ਾਰ ਰੁਪਇਆ ਸੈਂਟੀ ਦੀਆਂ ਤਿੰਨ ਕਬੱਡੀਆਂ ਤੇ।
Hello hello hello. ਹਾਂਜੀ, ਦੂਜਾ ਸੈਮੀ ਫਾਈਨਲ ਮੈਚ ਪਿਆਰਿਆ।
ਸਾਡੇ ਹੰਗਰੀ ਪੁਆਇੰਟ ਵਾਲੇ ਪੀਜ਼ਾ ਬਰਗਰ ਭਵਾਨੀਗੜ੍ਹ, ਬਾਈ ਜਸਵਿੰਦਰ ਭੱਟੀ, ਬਾਈ ਗੁਰਪਾਲ ਸੰਧੂ ਘਰਾਚੋਂ, ਤਹਿ ਦਿਲੋਂ ਧੰਨਵਾਦ ਹੈ। ਇੱਕ ਪਾਸੇ ਘਰਾਚੋਂ ਦੀ ਟੀਮ ਹੈ, ਸ਼ੈਂਟੀ ਉਹਨਾਂ ਦੀ ਟੀਮ ਹੈ, ਸਾਡੇ ਸਤਿਕਾਰਯੋਗ ਬਾਈ ਕੁਲਵਿੰਦਰ ਮੋਫਰ, ਕੁਲਜੀਤ ਬਾਨਵਾ, ਉਹਨਾਂ ਦੇ ਸੱਦੇ ਹੋਏ ਪੱਠੇ, ਉਹਨਾਂ ਦੀ ਸਪਾਂਸਰ ਟੀਮ ਹੈ।
ਤੇ ਨਾਲ ਸੰਧੂਵਾਲ ਦਲਜੀਤ ਘੁਮਾਣ ਹੈ, ਤੇ ਨਾਲ ਪੁਰਾਣੇ ਜਿਹੜੇ ਖਿਡਾਰੀ ਐ ਇੱਥੋਂ ਦੇ, ਸੋਮਾ ਘਰਾਚੋਂ ਵਾਲਾ, ਭੂਰੀਆ ਘਰਾਚੋਂ ਵਾਲਾ।
ਸਵਰਨਿਆ, ਦਰਸ਼ਕ ਪੁੱਛਦੇ ਨੇ ਕਿ ਕੁਲਜੀਤ ਘਰਾਚੋਂ ਵਾਲਾ ਕਿਉਂ ਨਹੀਂ ਖੇਡਦਾ? ਉਹਨੇ ਗੋਡੇ ਦਾ ਆਪਰੇਸ਼ਨ ਕਰਵਾਇਆ ਹੋਇਆ ਹੈ, ਡਾਕਟਰ ਨੇ ਰੈਸਟ ਦੱਸੀ ਹੈ, ਥੋੜੇ ਦਿਨਾਂ ਤੱਕ ਉਹ ਬੱਬਰ ਸ਼ੇਰ ਨੇ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਉਤਰ ਆਉਣਾ ਹੈ। ਉੱਚ ਕੋਟੀ ਦੇ ਰੇਡਰ ਤੇ ਉੱਚ ਕੋਟੀ ਦੇ ਜਾਫੀਓ ਸੰਧੂਆ ਛੇੜ ਕਹਾਣੀ।
ਆਹ ਉੱਚ ਕੋਟੀ ਦੇ ਰੇਡਰ ਤੇ ਉੱਚ ਕੋਟੀ ਦੇ ਜਾਫੇ, ਦੁਨੀਆ ਦੇ ਰੁਸਤਮ ਅੱਜ ਘਰਾਚੋਂ ਵਿੱਚ ਆਇਆ ਮੇਰੇ ਵੀ, ਉਹ ਲੋਕਾਂ ਦਾ ਚਿੱਤ ਖੁਸ਼ ਕਰ ਦਿੱਤਾ ਹੈ। ਉਧਰ ਧੰਨਵਾਦ ਆ, ਪੁਰਾਣੇ ਸਮਿਆਂ ਦੇ ਵਿੱਚੋਂ ਗੱਲ ਕਰਦੇ ਜਾ ਰਹੇ ਹਾਂ ਜਿਹੜੇ ਖਿਡਾਰੀਆਂ ਦੀ ਘਰਾਚੋਂ ਦੇ ਪਿੰਡ ਦੇ, ਜਿੱਥੇ ਦਰਸ਼ਨ ਦੀ ਗੱਲ, ਸੋਮੇ ਤੇ ਭੂਰੀਏ ਦੀ ਗੱਲ, ਕਸ਼ਮੀਰੇ ਘਰਾਚੋਂ ਦੀ ਗੱਲ, ਮੰਨੇ ਦੀ ਗੱਲ ਤੇ ਜੋਨੀ ਦੀ ਗੱਲ ਮੇਰੇ ਵੀਰੋ, ਇਹ ਵੀ ਸਮੇਂ-ਸਮੇਂ ਦੇ ਨਾਲ ਆਹ ਪਿੰਡ ਦੇ ਚੋਟੀ ਦੇ ਸਟਾਰ ਹੋਇਆ। ਸਾਰਿਆਂ ਦਾ ਧੰਨਵਾਦ।
ਜਿਹੜਾ ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ। ਸਟੇਜ ਵਾਲੇ ਪਾਸੇ ਘਰਾਚੋਂ ਦੀ ਟੀਮ ਹੈ। ਆਹ ਕਹਿੰਦੇ ਕਬੈਨਾ ਦਾ ਜੇਤੂ ਤੁਹਾਡੇ ਸਾਹਮਣੇ ਮੰਨਾ ਬਾਲਨੋ ਦੀ ਧਰਤੀ ਦਾ ਪਹਿਲੀ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਗਿੰਨੀ ਵਰਗੇ ਖੜਿਆ, ਉਹ ਇੱਕ ਪਾਸੇ ਲਵਲੀ ਤੇ ਨਾਲ ਮੇਰੇ ਵੀਰੋ ਉਹ ਟਿੱਬੇ ਵਾਲਾ ਉਹ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਦੇਖੋ ਕਮਲ ਟਿੱਬੇ ਵਾਲਾ, ਆਓ ਪਹਿਲੀ ਰੇਡ ਤੇ ਪਹਿਲਾ ਟੌਪ ਦਾ ਜੱਫਾ ਲਾ ਕੇ ਆ ਟੌਪਰ ਜਾਫੀ ਸਿਰਾ ਕਰਾ ਗਿਆ। ਇੱਧਰ ਧਰਤੀ ਮਾਂ ਨੂੰ ਮੱਥਾ ਟੇਕਦਾ ਹਰਮਨ ਬੁਲਟ, ਬਾਬੇ ਤਰਸੇਮ ਪੰਡਾਲ ਦਾ ਪੋਤਾ।
ਬਾਏ ਬੁਲਟ, ਇਹ ਖੀਰਾ ਵਾਲੀ ਹੈ ਬੁਲਟ ਹੈ ਮੇਰੇ ਪੰਜਾਬੀ ਵੀਰੋ।
ਤੇ ਆ ਐਸੇ ਪਿੰਡ ਦਾ, ਐਸੇ ਪਿੰਡ ਦਾ ਸੈਂਟੀ ਤੁਹਾਡੇ ਸਾਹਮਣੇ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਲਵਲੀ ਹੈ, ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟਿੱਬੇ ਵਾਲਾ ਮੇਰੇ ਵੀਰੋ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਦੇ ਦੂਜੇ ਪਾਸੇ ਟਿੱਬੇ ਵਾਲਾ। ਉਹ ਖੜਕਾ ਦੜਕਾ KABADDI ਦਾ ਤੇ ਨੰਬਰ ਰੇਡਰ ਦੇ ਕਬਜ਼ੇ ਵਿੱਚ ਹੈ।
ਆ ਦੂਜੀ ਮੂਰਤੀ ਮੇਰੇ ਪੰਜਾਬੀ ਵੀਰੋ ਬੁਲਟ ਨੇ।
ਜਿਹੜੇ ਜਿਹੜੇ ਵਾਧੂ ਨੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ ਕਰੋ,
ਆਓ ਦੂਜੀ, ਹੈਲੋ, ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ।
ਆ ਨਾ ਯਾਰ ਕਰੋ ਪਿਆਰੇ, ਮੈਕ ਦੂਸਰੇ ਬੰਦ ਕਰਦੇ ਸਾਰੇ।
ਪਰਲਾ ਮੈਕ ਬੰਦ ਕਰ ਦੇ ਪਿਆਰ ਨਾਲ, ਉਹ ਪਿਆਰ ਨਾਲ, ਉਹ ਲਲਕਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ। ਪਿਆਰੇ ਬੰਦ ਕਰ ਦੇ ਮੈਕਾਂ
ਪਿਆਰ ਪਿਆਰ ਪਿਆਰ। ਆ ਫੋਨ ਚੱਕ ਲੈ,
ਪਿਆਰੇ, ਲਲਕਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ, ਤੁਹਾਡੇ ਲਲਕਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸੱਚ।
ਦੂਜੀਆਂ
ਹੈਲੋ ਹੈਲੋ ਹੈਲੋ, ਉਹ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ ਕੇ।
ਜਿਹੜੀਆਂ ਦੂਜੀਆਂ ਮੈਕਾਂ ਨੇ ਉਹ ਬੰਦ ਕਰ ਦਿਓ
ਹੈਲੋ ਸੁੱਧ ਜਾ, ਇੱਕ ਮੇਰੀ ਬੇਨਤੀ ਆ ਪਲੇਅਰ ਹੱਥ ਬੰਨ ਕੇ, ਇੱਕ ਬੇਨਤੀ ਹੈ ਹੱਥ ਬੰਨ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ।
ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ,
ਉਹ ਲਲਕਲੇ ਕਾਹਤੋਂ ਮਾਰਦੇ ਹੋ ਬਾਈ ਯਾਰ?
ਇੱਕ ਨਾ ਗਰਾਊਂਡ ਵਾਲਾ ਮਾਈਕ ਬੰਦ ਕਰ ਦਿਓ ਜੀ।
ਹੈ ਖਿਡਾਰੀ ਖੇਡਦੇ ਨੇ, ਐ ਥੋੜੀ ਕੁੱਕਾ ਮਾਰਦੇ ਹੁੰਦੇ ਨੇ ਯਾਰ,
ਆਹ ਗਰਾਊਂਡ ਵਾਲਾ ਮਾਈਕ ਬੰਦ ਕਰ ਦਿਓ ਜੀ,
ਕੋਈ ਗੱਲ ਹੈਗੀ? ਬ- ਜਿਹੜੇ ਬਾਹਰਲੇ ਮੈਂ ਕਹਿੰਦੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ, ਉਰੇ ਕਹਿੰਦੇ ਸੱਤ ਵਜਾ ਦੋਗੇ ਤੁਸੀਂ?
ਬਾਹਰਲੇ ਮਾਈਕ ਬੰਦ ਕਰ ਦਿਓ।
ਠੀਕ ਹੈ, ਪਤਾ ਕੂਕਾਂ ਥੋੜੀ ਮਾਰ ਦਿੰਦੇ ਨੇ ਯਾਰ ਇਹ। ਉਹ ਬਾਈ ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਉਹ ਮੈਂ ਇੱਕ ਚਕੂਕ ਮਾਰਦਾ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਵਾਓ ਕਿਹੜਾ, ਬੇਨਤੀ ਹੈ।
ਆ ਬੇਨਤੀ ਹੈ ਪਲੇਅਰਾਂ ਨੂੰ ਲੜੋ ਨਾ ਯਾਰ, KABADDI ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵੇਲਾ, ਗਰਾਊਂਡ ਵੇਲਾ ਕਰ ਦਿਓ।
ਹਾਂ ਜੀ ਓਕੇ ਹੈ, ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ।
ਤਾਰੂ ਦਰਸ਼ਨ ਬਿੰਦਰ ਬਾਈ, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਪਲੀਜ਼ ਉਹਨਾਂ ਨੂੰ ਆਪਾਂ ਬਾਹਰ ਕਰ ਲਈਏ, ਬੜੀ ਮਿਹਰਬਾਨੀ।
ਸਾਈਡ ਤੇ ਹੋ ਜਾਓ।
ਰੱਜਾ ਟਿੱਕੂ ਕੌਰੀ, ਇਹ ਸਾਰੇ ਧਿਆਨ ਦੇਣਗੇ ਭਰਾ।
ਤੇ ਮੰਨਾ, ਹੈਲੋ, ਮੰਨਾ ਬੱਲ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ।
ਮੈਚ ਸ਼ੁਰੂ ਹੋ ਗਿਆ।
ਇੱਕ ਪਾਸੇ ਲਵਲੀ ਹੈ, ਮੈਂ ਵਾਲੀਆ ਕਰਦਾ ਹੋਇਆ ਟਰਾਈ, ਉਹ ਬੁੱਟ ਦੀ KABADDI, ਉਹ ਸਵਰਨਿਆ ਖੇਡ ਕਹਾਣੀ।
ਟਰਨ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ। ਬੁੱਟ ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹੈਲੋ, ਹਾਈਲੈਂਡ ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ, ਖੜਕਾ ਦਰਦਾ KABADDI ਦਾ। ਅੱਜ ਬੁਲਟ ਦੇ ਚੱਕੇ ਜਾਮ ਹੋ ਗਏ ਉਹ ਸੋਨਿਆ ਸ਼ੇਰ ਕਹਾਣੀ ਗਿਰਾ
ਹਾਂ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ।
ਸੱਜਣ।
ਆ ਸੈਂਟੀ ਆ ਘਰਾਚੋਂ ਪਿੰਡ ਵਾਲਾ, ਐਸੇ ਪਿੰਡ ਦਾ, ਐਸੇ ਇਲਾਕੇ ਦਾ, ਆਓ ਕਿਹੜੇ ਨਿਊਜ਼ੀਲੈਂਡ ਤੱਕ ਧੁੰਮ ਹੈ ਆ ਗੱਭਰੂ ਦੀ ਮੇਰੇ ਮਿੱਤਰੋ। ਇਹ ਹੈ ਸੈਂਟੀ ਸਰਦਾਰ ਮੇਜਰ ਸਿੰਘ ਦਾ ਪੁੱਤ, KABADDI ਪਾਉਣ ਲਈ ਵਧਿਆ ਹੋਇਆ ਹੈ।
ਇੱਕ ਸੋਮੇ ਵੱਲੋਂ ਪੰਜ ਸੌ, ਹੈਲੋ, ਸੋਮੇ ਵੱਲੋਂ ਪੰਜ ਸੌ ਰੁਪਇਆ ਇੱਕ ਨੂੰ ਫੜਾ ਦਿਓ ਜੀ। ਆਓ ਦੂਜੇ ਪਾਸੇ ਸੈਂਤੀ ਘਰਾਚੋਂ ਵਾਲਾ ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁੱਟ ਮੇਰੇ ਵੀਰੋ KABADDI ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ ਖੇਡ ਕਹਾਣੀ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤੇ ਰੱਖਿਆ ਨੰਬਰ ਲਿਆਉਣ ਨੂੰ ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਸਾਹਿਬ ਗਰਾਊਂਡ 'ਚ ਖੁਦ ਆਇਆ, ਧੰਨਵਾਦ ਹੈ। ਲਓ ਸਾਹਮਣੇ ਮੰਨਾ ਬੱਲ ਦੀ ਧਰਤੀ ਦਾ ਮੇਰੇ ਮਿੱਤਰੋ, ਵੱਡਾ ਮੱਲ ਖੇਡ KABADDI ਦਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ।
ਤੇ ਖੀਰਾ ਵਾਲੀਆ, ਓ ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਦੜਕਾ KABADDI ਦਾ, ਤੁੱਗ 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 ਆ ਇਹ ਆ ਇਹ ਆ ਇਹ ਇੱਥੇ ਰੱਖ।
ਤੁਗ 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 ਤੁਗ, ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ ਓਏ ਸੰਧੂਆ, ਛੇੜ ਕਹਾਣੀ।
ਮੈਂ ਕਿਹਾ ਬੁਲਟ ਏਦਾਂ ਦੀ ਕਿਹੜਾ ਭਾਜੀ, ਮੈਂ ਤੇ ਕਿਹਾ ਹੀ ਕੁਝ ਨਹੀਂ, ਮੈਂ ਤੇ ਭਾਜੀ ਕਿਹਾ ਹੀ ਕੁਝ ਨਹੀਂ। ਲੋ ਸਾਹਮਣੇ ਰੇਡ ਇਸ ਨੇ ਸੈਂਟੀ ਆਹ ਘਰਾਚੋਂ ਵਾਲਾ ਖੇਡ ਮੈਦਾਨ ਚ ਪਾ ਰਿਹਾ ਹੈ, ਕਮਲ ਟਿੱਬੇ ਵਾਲਾ, ਔਰ ਦੂਸਰੇ ਬੰਨੇ ਆ ਗਿੰਨੀ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ ਦਾ ਤਕੜਾ ਜੱਫਾ ਐਨ ਸਿਰਾ ਲਾ ਗਿਆ। ਇਹ ਗਿੰਨੀ ਹੈ ਮਹਿਮਦ ਵਾਲੀਆ ਮੇਰੇ ਮਿੱਤਰੋ।
ਸਾਹਮਣੇ ਗਿੰਨੀ ਮਹਿਮਦ ਵਾਲੀਆ, ਪਰ ਰੀਪਲੇ ਦੀ ਮੰਗ ਹੋਈ ਹੈ। ਆਹ ਨੰਬਰ ਜਿਹੜਾ ਰੀਪਲੇ। ਚਲੋ ਇਹ ਗੱਭਰੂ ਆਪਾਂ KABADDI ਪਿੰਦਾ ਸੱਜਣ ਵਾਲੀਆ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ ਮੁੰਡੇ ਵੱਲ, ਕਰਨ ਵਰਗੇ ਲੱਗੇ ਹੋਇਆ, ਉਹ ਇੱਕ ਵਰਗੇ ਲੱਗੇ ਹੋਇਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੋਹਣਿਆ ਸ਼ੇਰ।
ਲਓ ਜੱਗੂ ਆ ਦੂਸਰੇ ਬੰਨੇ ਪਿੰਦਾ ਸੱਜਣ ਵਾਲੀਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਉਹ ਦੁਨੀਆ ਇਸ਼ਾਰੇ ਦੇ ਤੋਂ ਗੱਲ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ, ਉਹ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ ਆ ਟਿੱਬਿਆਂ ਦਾ ਪੁੱਤ ਹਾਕਮ ਵਾਲੀਆ ਜੱਗੂ, ਔਰ ਦੂਸਰੇ ਬੰਨੇ ਮੰਨਾ ਬਾਲੋਂ ਦੀ ਧਰਤੀ ਦਾ ਫੇਰ KABADDI ਪਾ ਰਿਹਾ ਸੰਧੂਆ।
ਸਾਹਮਣੇ ਮੰਨਾ ਬਾਲੋਂ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬੇ ਵਾਲੇ ਨਾਲ ਹੋਣਾ। ਆਹ ਮਾਰਨ ਵਾਲੀਆ ਲਵਲੀ ਆ ਇੱਕ ਪਾਸੇ ਮੰਨਾ। ਓਏ ਮੇਰੇ ਵੀਰੋ, ਬੁਲਟ ਫੇਰ ਆ ਗਿਆ, ਬੁਲਟ ਫੇਰ ਆ ਗਿਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ KABADDI, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ।
ਬਾਬਾ ਜੀ ਆਉਂਦਾ ਸਵਾਦ ਆ ਕਿਤੇ ਕਿਰਪਾ ਮਹਾਰਾਜ ਦੀ, ਆ ਮਹਾਨ ਤਪਸਵੀ ਸੰਤ ਬਾਬਾ ਫਕੀਰੀਆ ਦਾਸ ਜੀ ਦੀ ਐਨ ਕਿਰਪਾ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਆ, ਘਰਾਚੋਂ ਵਾਲਾ ਸੈਂਟੀ ਔਰ ਦੂਸਰੇ ਬੰਨੇ ਕਮਲ ਟਿੱਬੇ ਵਾਲਾ। ਦੇਖੋ
ਇਹ ਟਿੱਬੇ ਵਾਲਾ, ਇਹ ਕਮਲ ਹੈ, ਇਹ ਟਿੱਬੇ ਵਾਲਾ, ਇਹ ਕਮਲ ਹੈ।
ਇੱਥੇ ਰੱਖ ਓਏ, ਇੱਥੇ ਰੱਖ।
ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਆ ਤੇ ਦੂਜੇ ਪਾਸੇ ਟਿੱਬੇ ਵਾਲਾ ਕਮਲ। ਹੰਦੇ ਦੂਰ ਸਮਾਂ ਬੀਤਦਾ ਹੋਇਆ। ਉਹ ਮੁਕਾਬਲਾ, ਉਹ ਮੁਕਾਬਲਾ ਆ ਇਹ ਆ ਇਹ ਆ ਇੱਥੇ ਰੱਖ ਓਏ, ਛੇੜ ਕਹਾਣੀ ਸਵਾਨਿਆ।
ਓਏ ਆ ਗਿਆ ਘਰਾਚੋਂ ਦੇ ਮੇਲੇ ਦਾ ਸਵਾਦ, ਦੁਨੀਆ ਦਾ ਚਿੱਤ ਖੁਸ਼ ਹੋ ਗਿਆ। ਆਪਾਂ ਨੇ KABADDI ਦੇਖਣੀ ਹੈ, ਪਿਆਰ ਨਾਲ ਦੇਖਣੀ ਹੈ, ਜੱਫੇ ਲੱਗਦੇ ਆ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ ਇੱਥੇ ਭਾਈ ਵਾਹ,
ਇੱਥੇ ਇੱਥੇ
ਇਹ ਆ ਇਹ ਆ ਇਹ ਆ ਓਏ ਬਾਵੇ ਗੱਭਰੂਆ। ਇੱਕ ਪਾਸੇ ਮੰਨਾ ਬੱਲ ਲਾਉਂਦਾ ਸਵਰਨਿਆ, ਖੇਡ ਕਹਾਣੀ।
ਆ ਬੱਲਾ ਵਾਲਾ ਮੰਨਾ ਮੇਰੇ ਵੀ ਉਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਦੀਪੇ ਦਾ ਵੀਰ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਹੁਣ ਦੇਖਾਂਗੇ ਆ ਟਿੱਬੇ ਵਾਲਾ ਕਮਲ ਔਰ ਦੂਸਰਾ ਸੌਰੀ ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬਾਲਾਂ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਲਈ ਪਿੰਦਾ ਸੱਜਣ ਵਾਲੀ ਹੈ। ਸੰਧੂਆ ਕਹਿ ਟਿੱਬਿਆਂ ਦੇ ਪੁੱਤ ਨੂੰ।
ਉਹ ਕਹਿੰਦੇ ਪਿੰਦਾ ਸੱਜਣ ਵਾਲੀਆ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੱਗੂਆ ਸ਼ੇਰ ਉਹ ਮੁੰਡੇ ਨੂੰ, ਇੱਕ ਪਾਸੇ ਇੱਕ ਮੈਂ ਮੀਰਪੁਰੀਆ ਤੇ ਦੂਜੇ ਪਾਸੇ ਪਿੰਦਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਆਈ ਜਾਂਦਾ। ਦਰਸ਼ਨ ਬੱਜੀ ਜਾਂਦਾ ਮੰਨੇ ਦੀ ਰੇਡ ਤੇ।
ਆਂਧਰਾ ਇੱਧਰ ਜੱਫਾ, ਉਧਰ ਜੱਫਾ, ਇੱਧਰ ਸੰਗਤ ਕਰਾ ਚੋਲੀ ਲਵੀ ਖੁਸ਼ ਹੋ ਇੱਕ ਵਾਰ ਫੇਰ ਰਸੋ ਯਾਰਾ। ਆ ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ KABADDI ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ। ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਆਓ ਨੋਟਾਂ ਦੀ ਵਰਖਾ ਐਦਾਂ ਨਾ ਕਰੋ, ਪਿਆਰ ਨਾਲ ਫੜਾ ਦਿਆ ਕਰੋ, ਭਰਾ ਬਣ ਕੇ ਮਾਇਆ ਹੈ। ਇਹ ਸਮੇਂ ਦਾ ਹੀ ਚੱਕਰ ਹੈ, ਸਮੇਂ ਦਾ ਹੀ ਚੱਕਰ ਹੈ। ਇਹਦਾ ਸਤਿਕਾਰ, ਇਹਦੀ ਕਦਰ, ਇਹਦੀ ਇੱਜ਼ਤ ਕਰੀਏ, ਆਪਾਂ ਫੜਾ ਦਿਆ ਕਰੀਏ, ਬੜੀ ਮਿਹਰਬਾਨੀ। ਲਓ ਮੈਚ ਪੂਰਾ ਟੌਪ ਦਾ, ਦੂਜਾ ਸੈਮੀ ਫਾਈਨਲ ਮੈਚ ਘਰਾਚੋਂ ਦੇ ਕੱਪ ਦਾ। ਬਾਬਾ ਜੀ ਖੁਦ ਖੜਿਆ ਰੱਜੇ ਦਾ, ਕੌਰੀ ਦਾ ਔਰ ਤਾਰੂ ਦਾ, ਸਾਰੇ ਟਿੰਕੂ ਘਮਾੜਾ ਦਾ ਬਹੁਤ ਬਹੁਤ ਧੰਨਵਾਦ ਹੈ। ਕਰਨ ਕੈਨੇਡਾ ਤੇ ਗਗਨ ਦਾ ਧੰਨਵਾਦ।
ਸੈਂਟੀ ਘਰਾਚੋਂ ਵਾਲਾ KABADDI ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਟਿੱਬੇ ਵਾਲਾ ਇੱਕ ਪਾਸੇ ਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਸੈਂਟੀ ਦਾ ਘਰਾਚੋਂ ਵਾਲੇ ਦਾ। ਹਾਕਮ ਵਾਲੀਏ ਬੁਲਟ ਫੇਰ ਆ ਗਿਆ ਜੱਗੂਆ, ਬੁਲਟ ਫੇਰ ਆ ਗਿਆ।
ਹੋਲਡ ਵਾਲਾ ਨੰਬਰ ਜੀ ਜਿਹੜਾ ਰੈਫਰੀ ਡਿਸੀਜਨ ਹੈ ਉਹੀ ਹੈ, ਜਾਫੀਆਂ ਦਾ ਨੰਬਰ ਲੋਡ ਕਰ ਲਿਓ। ਹਾਂ ਸੰਧੂਆ।
ਆਓ ਸਾਹਮਣੇ ਬੁਲਟ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ
ਤੁਕ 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 ਤੁਕ।
ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ ਪਹਿਲੀ ਵਾਰ
ਪਹਿਲੀ ਵਾਰ ਵੇਖਿਆ ਤੇ ਘਰਾਚੋਂ ਚ ਅੱਜ ਸੰਗਰੂਰ ਚ ਹਰਖਿਆ ਵੇਖਿਆ। ਲਓ ਸਾਹਮਣੇ ਦੇਖੋ ਆ ਕੰਬਾਈਨਾਂ ਦਾ ਇਹ ਤੂੰ ਮੰਨਾ ਪਾਲਾ ਵਾਲਾ, ਮੰਨਾ ਅਮਰੀਕਾ ਵਾਲਾ, ਆ ਮੰਨਾ ਕੈਲੀਫੋਰਨੀਆ ਵਾਲਾ।
ਆਓ ਭੱਜਿਆ ਆਉਂਦਾ, ਭੱਜਿਆ ਆਉਂਦਾ, ਸਾਹਮਣੇ ਰੇਡ।
ਛੋਟੇ ਜੋਤੇ ਨੂੰ ਭੇਜਤਾ, ਛੋਟਾ ਜੋਤਾ ਇਹ ਮੁੰਡਾ ਨਵਾਂ ਤਿਆਰ ਕੀਤਾ ਉਹ ਮੇਰੇ ਵੀਰੋ। ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਹੱਕ ਬਣ ਗਏ ਜੱਗੂ ਨੇ ਬਾਰਡਰੋਂ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ।
ਹਾਂਜੀ, ਸੂਬਾ ਸੂਬਾ ਫਰੂਟ ਹਾਊਸ ਵੱਲੋਂ ਸੈਂਟੀ ਨੂੰ ਪੰਜ ਸੌ ਅਭੀ ਫੜ ਦੇਣਾ।
ਚਲੋ ਜਵਾਨਾ ਪਾ KABADDI.
ਹਾਂਜੀ, ਨੰਬਰ ਜਾਫੀਆਂ ਦਾ, ਨੰਬਰ ਘਰਾਚੋਂ ਦਾ।
ਤੇ ਉਧਰੋਂ
ਅਗਲੀ ਰੇਡ ਸੈਂਤੀ ਪਾਉਣ ਦੇ ਲਈ ਫੇਰ ਵਾਧਾ, ਪਿੱਛੇ ਹੋ ਜਾਓ ਬਈ ਸਾਰੇ।
ਸਾਰੇ ਪਿੱਛੇ ਹੋ ਜਾਓ। ਬਾਲੀ ਫੌਜੀ ਸਾਡਾ ਭਰਾ ਅੱਜ ਪੂਰਾ ਜ਼ੋਰ ਮਾਰ ਰਿਹਾ ਹੈ। ਸੋਪਾ ਘਰਾਚੋਂ ਵਾਲਾ ਸਾਹਮਣੇ ਤੱਕਾਂਗੇ ਤੇ ਉਹ ਬੱਲੇ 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 ਆਹ ਸੈਂਟੀ ਹੈ, ਪਰ ਦੂਜੇ ਪਾਸੇ ਲਵਲੀ ਹੈ। ਉਹ ਦੁੱਗ ਦੁੱਗ ਫੇਰ ਆ ਗਿਆ ਹਾਕਮ ਵਾਲੀਏ, ਦੁੱਗ ਦੁੱਗ ਫੇਰ ਆ ਗਿਆ ਏਕਮ ਮੀਰਪੁਰੀਏ, ਉਹ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓਏ ਸਵਰਨਿਆ।
ਆਓ ਇਹ ਘਰਾਚੋਂ ਦਾ ਮੇਲਾ, ਬਾਬਾ ਫਕੀਰੀਆ ਦਾਸ ਜੀ ਦਾ ਮੇਲਾ ਚੱਲਦਾ ਹੈ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਆ। ਮੰਨਾ ਬਾਲਣਾ ਵਾਲਾ ਆ ਦੁਆਬੀਆ ਇਸ ਸਮੇਂ ਅਮਰੀਕਾ ਤੋਂ ਆਇਆ ਹੋਇਆ, ਰੇਡ ਪਈ ਹੋਈ ਹੈ ਘਰਾਚੋਂ ਦੀ ਧਰਤੀ, ਚਾਰ ਜਾਫੀ ਤਿਆਰ। ਦੇਖੋ ਕੀ ਇਸ਼ਾਰਾ ਹੈ, ਕੀ ਇਸ਼ਾਰਾ ਹੈ?
ਆਓ ਡਬਲ ਟੱਚ
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਬਾਈ ਤਰੀਕ ਪਾਨਮਾ ਦੀ ਧਰਤੀ ਕੁਲਜੀਤ ਸਰਪੰਚ ਦਲਜੀਤ ਕੁਮਾਨ ਉਹਨਾਂ ਵੱਲੋਂ ਸੱਦੇ ਨੇ ਆਈ ਖੰਡਾ ਖੜਕੂ ਤੇ ਬਾਈ ਤਰੀਕ ਕਲੌਦੀ ਵੀ ਪੁੱਜਾਂਗੇ, ਕਲੌਦੀ ਵੀ ਆਈ ਖੰਡਾ ਖੜਕੂ। ਪੰਨਵਾ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਤੇ ਫੇਰ ਮੇਰੇ ਵੀਰੋ ਪੰਨਵਾ ਮੇਰੇ ਉਸ ਤੋਂ ਬਾਅਦ ਕਲੌਦੀ ਦੀ ਧਰਤੀ ਤੇ ਹਾਜ਼ਰੀ ਲਵਾਵਾਂਗੇ। ਦੋਨੋਂ ਕੱਪ ਵੱਡੇ ਹੈ। ਆਓ ਸਵਰਨਿਆ,
ਦੋਨੋਂ ਕੱਪ ਵੱਡੇ ਹੈ। ਉਧਰ ਘਮਾਣਾ ਵਾਲਾ ਅਮਰੀਕਾ, ਵੱਡੀ ਮੁਬਾਰਕਬਾਦ ਹੈ। ਘੜਾਮਾਂ ਦੀ ਧਰਤੀ ਹੈ, ਜ਼ਿਲ੍ਹਾ ਪਟਿਆਲਾ, ਵਿਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਹੈ। ਉਸ ਮੇਲੇ ਤੇ ਜਿੰਦਰ ਵਿਰਕ ਸਪੇਨ ਵੱਲੋਂ ਭਰਾ ਨੂੰ ਸੋਨੇ ਦਾ ਕੈਂਠਾ ਪਾਇਆ ਜਾਣਾ ਹੈ। ਘਮਾਣਾ ਵਾਲਿਆ ਮੁਬਾਰਕਬਾਦ ਹੈ। ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ੍ਹ ਇੰਟਰਨੈਸ਼ਨਲ ਬੁਲਾਰਿਆਂ ਦਾ ਸਾਰਿਆਂ ਦਾ ਸਾਡੇ ਵੱਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਂ ਬੋਲੀ ਪੰਜਾਬੀ ਦਾ ਮਾਣ ਨੇ ਬੁਲਾਰੇ ਫਾਈਨਲ ਦੀ ਗੱਲ ਕਰਨਗੇ, ਉਹ ਤਿਆਰ ਰਹਿਣਗੇ ਫਾਈਨਲ ਦੇ ਲਈ। ਆ ਵੀ ਗੱਭਰੂ ਮੈਚ ਸ਼ੁਰੂ ਕਰੀਏ।
ਰੌਲਾ ਨਹੀਂ ਪਾਉਣਾ।
ਆ ਜਾਓ, ਆਪਾਂ ਹੋਲਡ ਲੈ ਸਕਦੇ ਹਾਂ, ਉਹਦਾ ਡਿਸੀਜਨ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਆ ਜਾਣਾ। ਲਓ ਰੇਡ ਸਾਹਮਣੇ ਜੇ ਆਜੋ, ਬੁਲਟ ਕਹਿੰਦਾ ਸਾਹਮਣੇ ਜੇ ਆਜੋ ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ KABADDI ਹੈ, ਰੋਜ਼ ਦਾ ਕੰਮ ਹੈ, ਕਿਰਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ।
ਤੇ ਬੁਲਟ ਨੇ ਫੇਰ KABADDI ਪਾਤੀ, ਉਹ ਬੁਲਟ ਨੇ ਫੇਰ KABADDI ਪਾਤੀ।
ਲਓ ਸਾਹਮਣੇ ਬੁਲਟ ਮੇਰੇ ਵੀਰੋ,
ਸਾਹਮਣੇ ਤੱਕਾਂਗੇ ਇੱਕ ਪਾਸੇ ਏਕਮਵੀਰਪੁਰੀਆ ਤੇ ਦੂਜੇ ਪਾਸੇ ਬੁਲਟ। ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਬਰ ਪਾ ਬਈ ਵਾਹ, ਨੰਬਰ ਆ ਰੇਡਰ ਦਾ।
ਇਹ
ਸੁਣੋ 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 ਸੁਣੋ, ਹਾਰੀ ਪਰੇ ਰਹਿੰਦਾ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਅਜੇ ਆਉਣਾ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ, ਸਬਰ ਸਬਰ ਸਬਰ, ਪੇਸ਼ੈਂਸ ਪੇਸ਼ੈਂਸ ਜ਼ਰੂਰੀ ਹੈ, ਆਰਾਮ ਨਾਲ, ਕੋਈ ਗੱਲ ਨਹੀਂ। ਡਿਸੀਜਨ ਤਾਂ ਜਿਹੜੇ ਨੰਬਰ ਆ ਗਏ ਤਾਂ ਆ ਗਏ, ਕਾਪੀ ਤੇ ਜੋ ਲਿਖੇ ਗਏ ਉਹ ਲਿਖੇ ਗਏ, ਜਿਹੜੇ ਤੁਸੀਂ ਲੈ ਲਏ ਉਹ ਤੁਹਾਡੀ ਨੇ, ਜਿਹੜੇ ਉਹਨਾਂ ਨੇ ਲੈ ਲਏ ਉਹ ਉਹਨਾਂ ਦੀ ਹੈ।
ਇਹ ਹੋਲਡ ਵਾਲਾ ਨੰਬਰ ਦੱਸੋ ਜੀ ਤੇ ਨੋਟ ਕਰੋ, ਹੋਲਡ ਤੋਂ ਬਿਨਾ ਨੰਬਰ ਜਿਹੜੇ ਚੌਦਾਂ ਨੰਬਰ ਘਰਾਚੋਂ ਦੇ ਆ, ਸਾਢੇ ਚੌਦਾਂ ਨੰਬਰ ਜਿਹੜੇ ਮਹਿਮਦਵਾਲ ਦੇ ਆ, ਸਾਢੇ ਚੌਦਾਂ ਮਹਿਮਦਵਾਲ ਦੇ ਤੇ ਚੌਦਾਂ ਘਰਾਚੋਂ ਦੇ ਮਹਿਮਦਵਾਲ।
ਹੁਣ ਬਾਜਰੀ KABADDI ਦੀਆਂ ਟੀਮਾਂ ਆ ਜਾਣ। ਇੱਕ ਨੋਟ ਕਰੋ, ਅਠਾਰਾਂ ਮਾਰਚ ਜ਼ਿਲ੍ਹੇ ਮੋਗੇ ਦੀ ਧਰਤੀ ਆ, ਪਿੰਡ ਰਾਮਾ ਮੇਰੇ ਵੀਰੋ, ਬਹੁਤ ਵੱਡਾ KABADDI ਕੱਪ ਹੋਣ ਜਾ ਰਿਹਾ। ਜਰਨੈਲ ਸਿੰਘ ਜੈਲਾ ਸਰਪੰਚ, ਨਾਲ ਸਤਵੀਰ ਮਲਡੂਰਾ ਆਸਟ੍ਰੇਲੀਆ ਹੈ, ਨਾਲ ਦੀਪ ਟੱਲੇ ਵਾਲੀ ਹੈ, ਮਨਦੀਪ ਕੁਲਵੰਤ ਸੁਨੜੀ ਅਮਰੀਕਾ ਵਾਲੇ ਹੈ। ਪਹਿਲਾ ਨਾਮ ਢਾਈ ਲੱਖ, ਦੂਜਾ ਨਾਮ ਦੋ ਲੱਖ ਹੋਵੇਗਾ। ਵੈਸਟਾਂ ਨੂੰ ਜਾਮੇ ਦੇ ਏ ਪੰਦਰਾਂ ਮੋਟਰਸਾਈਕਲ ਦਿੱਤੇ ਜਾਣੇ ਆ ਮੇਰੇ ਵੀਰੋ, ਨੋਟ ਕਰੋ, ਵੈਸਟਾਂ ਲਈ ਜਾਮੇ ਦੇ ਟੌਪ ਕਲਾਸ ਮੋਟਰਸਾਈਕਲ ਦਿੱਤੇ ਜਾਣਗੇ। ਪਹਿਲਾ ਨਾਮ ਢਾਈ ਲੱਖ, ਦੂਜਾ ਦੋ। ਪਿੰਡ ਰਾਮਾ ਜ਼ਿਲ੍ਹੇ ਮੋਗੇ ਦੀ ਧਰਤੀ ਆ, ਅਠਾਰਾਂ ਮਾਰਚ, ਨੋਟ ਕਰਿਓ ਜੀ।
ਅਗਲੀਆਂ ਟੀਮਾਂ ਜਿਹੜੀਆਂ ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ। ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਤਹਿ ਦਿਲੋਂ ਸਾਰੇ ਰੱਬ ਵਰਗੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ, ਸਾਰੇ ਖਿਡਾਰੀਆਂ ਦਾ, ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਮੇਰੇ ਵੀਰੋ। ਬਹੁਤ ਵੱਡਾ ਉਦਮ ਜਿਹੜਾ ਬਹੁਤ ਵੱਡਾ ਸਾਡੇ ਭਰਾਵਾਂ ਨੇ ਉਪਰਾਲਾ ਕੀਤਾ। ਬਾਈ ਤਰੀਕ ਜਿਹੜੀ ਪੰਨਵਾਂ ਦੇ KABADDI ਕੱਪ ਦੀ ਹੈ, ਬਾਈ ਕੁਲਜੀਤ ਸਰਪੰਚ, ਦਲਜੀਤ ਘਮਾਣਰੀ ਤੇ ਸਾਡੇ ਵਰਿੰਦਰ ਚੇਅਰਮੈਨ ਸਾਹਿਬ ਰੀ ਸੱਦੇ ਦੇ ਰਿਹਾ, ਜਿੱਥੇ ਚਾਰ ਟੀਮਾਂ ਜਿਹੜੀਆਂ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੀਆਂ ਖੇਡਣਗੀਆਂ। ਤੇ ਉਧਰੋਂ ਸਾਡੇ ਕੇਜੀ ਵਿਰਕ ਬਾਈ ਸਦੀਕ ਹੁਰੀ ਸੱਦੇ ਦਿੰਦਾ ਬਾਈ ਤਰੀਕ ਮੇਰੇ ਵੀਰੋ ਕਲੌਦੀ ਦੀ ਧਰਤੀ ਤੇ ਬਾਈ ਡਿੰਪਲ ਹੁਰੀ ਉਹਨਾਂ ਵੱਲੋਂ, ਅਮਣੇ ਹੁਰੀ, ਅਮਣੇ ਬਾਈ ਹੁਰੀ ਉਹਨਾਂ ਵੱਲੋਂ ਸੱਦਾ ਕਲੌਦੀ।